ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਵਿੱਚ ਲੋਕ ਸਭਾ ਚੋਣਾਂ ਦੀ ਤਿਆਰੀ ਹੋ ਰਹੀ ਹੈ। 19 ਅਪ੍ਰੈਲ ਤੋਂ ਲੈ ਕੇ 1 ਜੂਨ ਤੱਕ VOTING ਹੋਵੇਗੀ। ਫੇਸਬੁੱਕ ਪੇਰੈਂਟ ਕੰਪਨੀ ਮੈਟਾ ਨੇ ਵੀ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਕੰਪਨੀ ਚੋਣਾਂ ਦੌਰਾਨ ਗਲਤ ਜਾਣਕਾਰੀ ਨੂੰ ਘੱਟ ਕਰਨ ਦੀ ਪਲਾਨਿੰਗ ਬਣਾ ਰਹੀ ਹੈ। ਇਲੈਕਸ਼ਨ ਆਪਰੇਸ਼ਨਸ ਸੈਂਟਰ ਨੂੰ ਐਕਟਿਵ ਕਰੇਗੀ ਤਾਂ ਜੋ ਖਤਰਿਆਂ ਦੀ ਪਛਾਣ ਕੀਤੀ ਜਾ ਸਕੇ ਅਤੇ ਉਹਨਾਂ ਨੂੰ ਘੱਟ ਕੀਤਾ ਜਾ ਸਕੇ। ਮੈਟਾ ਦਾ ਕਹਿਣਾ ਹੈ ਕਿ ਸੁਰੱਖਿਆ ਦੇ ਲਈ ਉਹਨਾਂ ਦੇ ਦੁਨੀਆ ਭਰ ਦੇ ਵਿੱਚ 40,000 ਲੋਕ ਕੰਮ ਕਰ ਰਹੇ ਹਨ। ਮੈਟਾ ਦਾ ਇਹ ਵੀ ਕਹਿਣਾ ਕਿ ਉਹ ਗਲਤ ਜਾਣਕਾਰੀ ਫੈਲਣ ਤੋਂ ਰੋਕਣ, ਚੋਣਾਂ ਦੇ ਵਿੱਚ ਦਖਲ ਨੂੰ ਹਟਾਉਣ ਅਤੇ ਪਾਰਦਰਸ਼ਤਾ ਵਧਾਉਣ ਦੀ ਕੋਸ਼ਿਸ਼ ਕਰੇਗੀ। ਇਸ ਦੇ ਨਾਲ ਹੀ ਆਜ਼ਾਦ ਅਤੇ ਨਿਰਪੱਖ ਚੋਣਾਂ ਕਰਵਾਉਣ ਦੇ ਵਿੱਚ ਮਦਦ ਮਿਲੇਗੀ। ਕੰਪਨੀ ਨੇ ਵੀ ਕਿਹਾ ਕਿ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਦੁਨੀਆ ਭਰ ਦੇ ਵਿੱਚ ਲਗਭਗ 40,000 ਲੋਕ ਕੰਮ ਕਰ ਰਹੇ ਹਨ ਅਤੇ 2016 ਤੋਂ ਹੁਣ ਤੱਕ ਉਹ ਇਸ ਖੇਤਰ ਦੇ ਵਿੱਚ ਟੀਮਾਂ ਤੇ ਤਕਨੀਕ ਤੇ 20 ਬਿਲੀਅਨ ਡਾਲਰ ਤੋਂ ਵੀ ਵੱਧ ਦਾ ਨਿਵੇਸ਼ ਕਰ ਚੁੱਕੇ ਹਨ। ਇਸ ਦੇ ਵਿੱਚ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਅਤੇ 70 ਤੋਂ ਵੱਧ ਭਾਸ਼ਾਵਾਂ ਦੇ ਵਿੱਚ ਕੰਟੈਂਟ ਦਾ ਰਿਵਿਊ ਕਰਨ ਵਾਲੇ 15,000 ਕੰਟੈਂਟ ਰਿਵਿਊ ਸ਼ਾਮਲ ਹਨ, ਜਿਨ੍ਹਾਂ ਦੇ ਵਿੱਚ 20 ਭਾਰਤੀ ਭਾਸ਼ਾਵਾਂ ਵੀ ਸ਼ਾਮਲ ਹਨ। ਕੰਪਨੀ ਕਹਿੰਦੀ ਹੈ ਕਿ ਉਹ ਭਾਰਤ ਦੀਆਂ ਚੋਣਾਂ ਦੇ ਲਈ ਇੱਕ ਖਾਸ ਕੰਟਰੋਲ ਰੂਮ ਬਣਾਏਗੀ। ਇਸ ਕੰਟਰੋਲ ਰੂਮ ਦੇ ਵਿੱਚ ਕੰਪਨੀ ਦੇ ਕਈ ਜਾਣਕਾਰ ਲੋਕ, ਜਿਵੇਂ ਜਾਸੂਸੀ ਦੇ ਮਾਮਲੇ ਸਮਝਣ ਵਾਲੇ, ਅੰਕੜਿਆਂ ਦੇ ਵਿਗਿਆਨਕ, ਇੰਜੀਨੀਅਰ, ਰਿਸਰਚ ਕਰਨ ਵਾਲੇ, ਕੰਮ ਚਲਾਉਣ ਵਾਲੇ ਤੇ ਕਾਨੂੰਨ ਅਤੇ ਕੰਟੈਂਟ ਦੇ ਨਾਲ ਜੁੜੇ ਲੋਕ ਮਿਲ ਕੇ ਚੋਣਾਂ ਦੌਰਾਨ ਹੋਣ ਵਾਲੀਆਂ ਪਰੇਸ਼ਾਨੀਆਂ ਤੋਂ ਪਹਿਲਾਂ ਹੀ ਪਛਾਣਨ ਦੀ ਕੋਸ਼ਿਸ਼ ਕਰਨਗੇ ਅਤੇ ਉਹਨਾਂ ਨੂੰ ਰੋਕਣ ਦੇ ਤਰੀਕੇ ਲੱਭਣਗੇ। Bureau report, SMZ News. ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਵਿੱਚ ਲੋਕ ਸਭਾ ਚੋਣਾਂ ਦੀ ਤਿਆਰੀ ਹੋ ਰਹੀ ਹੈ। 19 ਅਪ੍ਰੈਲ ਤੋਂ ਲੈ ਕੇ 1 ਜੂਨ ਤੱਕ VOTING ਹੋਵੇਗੀ। ਫੇਸਬੁੱਕ ਪੇਰੈਂਟ ਕੰਪਨੀ ਮੈਟਾ ਨੇ ਵੀ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਕੰਪਨੀ ਚੋਣਾਂ ਦੌਰਾਨ ਗਲਤ ਜਾਣਕਾਰੀ ਨੂੰ ਘੱਟ ਕਰਨ ਦੀ ਪਲਾਨਿੰਗ ਬਣਾ ਰਹੀ ਹੈ। ਇਲੈਕਸ਼ਨ ਆਪਰੇਸ਼ਨਸ ਸੈਂਟਰ ਨੂੰ ਐਕਟਿਵ ਕਰੇਗੀ ਤਾਂ ਜੋ ਖਤਰਿਆਂ ਦੀ ਪਛਾਣ ਕੀਤੀ ਜਾ ਸਕੇ ਅਤੇ ਉਹਨਾਂ ਨੂੰ ਘੱਟ ਕੀਤਾ ਜਾ ਸਕੇ। ਮੈਟਾ ਦਾ ਕਹਿਣਾ ਹੈ ਕਿ ਸੁਰੱਖਿਆ ਦੇ ਲਈ ਉਹਨਾਂ ਦੇ ਦੁਨੀਆ ਭਰ ਦੇ ਵਿੱਚ 40,000 ਲੋਕ ਕੰਮ ਕਰ ਰਹੇ ਹਨ। ਮੈਟਾ ਦਾ ਇਹ ਵੀ ਕਹਿਣਾ ਕਿ ਉਹ ਗਲਤ ਜਾਣਕਾਰੀ ਫੈਲਣ ਤੋਂ ਰੋਕਣ, ਚੋਣਾਂ ਦੇ ਵਿੱਚ ਦਖਲ ਨੂੰ ਹਟਾਉਣ ਅਤੇ ਪਾਰਦਰਸ਼ਤਾ ਵਧਾਉਣ ਦੀ ਕੋਸ਼ਿਸ਼ ਕਰੇਗੀ। ਇਸ ਦੇ ਨਾਲ ਹੀ ਆਜ਼ਾਦ ਅਤੇ ਨਿਰਪੱਖ ਚੋਣਾਂ ਕਰਵਾਉਣ ਦੇ ਵਿੱਚ ਮਦਦ ਮਿਲੇਗੀ। ਕੰਪਨੀ ਨੇ ਵੀ ਕਿਹਾ ਕਿ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਦੁਨੀਆ ਭਰ ਦੇ ਵਿੱਚ ਲਗਭਗ 40,000 ਲੋਕ ਕੰਮ ਕਰ ਰਹੇ ਹਨ ਅਤੇ 2016 ਤੋਂ ਹੁਣ ਤੱਕ ਉਹ ਇਸ ਖੇਤਰ ਦੇ ਵਿੱਚ ਟੀਮਾਂ ਤੇ ਤਕਨੀਕ ਤੇ 20 ਬਿਲੀਅਨ ਡਾਲਰ ਤੋਂ ਵੀ ਵੱਧ ਦਾ ਨਿਵੇਸ਼ ਕਰ ਚੁੱਕੇ ਹਨ। ਇਸ ਦੇ ਵਿੱਚ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਅਤੇ 70 ਤੋਂ ਵੱਧ ਭਾਸ਼ਾਵਾਂ ਦੇ ਵਿੱਚ ਕੰਟੈਂਟ ਦਾ ਰਿਵਿਊ ਕਰਨ ਵਾਲੇ 15,000 ਕੰਟੈਂਟ ਰਿਵਿਊ ਸ਼ਾਮਲ ਹਨ, ਜਿਨ੍ਹਾਂ ਦੇ ਵਿੱਚ 20 ਭਾਰਤੀ ਭਾਸ਼ਾਵਾਂ ਵੀ ਸ਼ਾਮਲ ਹਨ। ਕੰਪਨੀ ਕਹਿੰਦੀ ਹੈ ਕਿ ਉਹ ਭਾਰਤ ਦੀਆਂ ਚੋਣਾਂ ਦੇ ਲਈ ਇੱਕ ਖਾਸ ਕੰਟਰੋਲ ਰੂਮ ਬਣਾਏਗੀ। ਇਸ ਕੰਟਰੋਲ ਰੂਮ ਦੇ ਵਿੱਚ ਕੰਪਨੀ ਦੇ ਕਈ ਜਾਣਕਾਰ ਲੋਕ, ਜਿਵੇਂ ਜਾਸੂਸੀ ਦੇ ਮਾਮਲੇ ਸਮਝਣ ਵਾਲੇ, ਅੰਕੜਿਆਂ ਦੇ ਵਿਗਿਆਨਕ, ਇੰਜੀਨੀਅਰ, ਰਿਸਰਚ ਕਰਨ ਵਾਲੇ, ਕੰਮ ਚਲਾਉਣ ਵਾਲੇ ਤੇ ਕਾਨੂੰਨ ਅਤੇ ਕੰਟੈਂਟ ਦੇ ਨਾਲ ਜੁੜੇ ਲੋਕ ਮਿਲ ਕੇ ਚੋਣਾਂ ਦੌਰਾਨ ਹੋਣ ਵਾਲੀਆਂ ਪਰੇਸ਼ਾਨੀਆਂ ਤੋਂ ਪਹਿਲਾਂ ਹੀ ਪਛਾਣਨ ਦੀ ਕੋਸ਼ਿਸ਼ ਕਰਨਗੇ ਅਤੇ ਉਹਨਾਂ ਨੂੰ ਰੋਕਣ ਦੇ ਤਰੀਕੇ ਲੱਭਣਗੇ। Bureau report, SMZ News.